ਦੀਦੀ ਤੇ ਹੁਣ ਚੱਲ ਗਏ। ਮੈਂ ਇੰਜ ਕਰਦੀ ਕਿ ਹੁਣ ਨਹਾ ਕੇ ਨਾ ਤੇ ਨਹਾ ਕੇ ਤੇ ਪਾਠ ਕਰਦੀ ਘੜੀ ਕੁ। ਪਤਾ ਨਹੀਂ ਦੀਦੀ ਨੂੰ ਕੀ ਹੋ ਗਿਆ, ਕਿਉਂ ਇਦਾਂ ਦੀਆਂ ਗੱਲਾਂ ਕਰਦੇ ਰਹਿੰਦੇ। ਜਦੋਂ ਵੀ ਮੈਨੂੰ ਮਿਲਦੇ ਇਦਾਂ ਹੀ ਕਹਿੰਦੇ ਰਹਿੰਦੇ, ਤੈਨੂੰ ਕੁਛ ਕਰ ਦੂਗੀ, ਤੈਨੂੰ ਕੁਛ ਕਰ ਦੂਗੀ। ਪਤਾ ਨਹੀਂ ਇਹਨਾਂ ਨੂੰ ਕੀ ਵਹਿਮ ਹੋਇਆ ਪਿਆ। ਜਿਹੜਾ ਪਾਠ ਕਰਦਾ ਨਾ, ਉਹਨੂੰ ਕੋਈ ਨਹੀਂ ਕੁਛ ਕਰਦਾ, ਇੰਨਾ ਮੈਨੂੰ ਪਤਾ। ਮੈਂ ਪਾਠ ਕਰਦੀ ਹਾਂ, ਵਾਹਿਗੁਰੂ ਨੂੰ ਮੰਨਦੀ ਹਾਂ, ਮੈਨੂੰ ਕੋਈ ਨਹੀਂ ਕੁਛ ਕਰ ਸਕਦਾ। ਠੀਕ ਆ, ਹੁਣ ਮੈਂ ਇੰਜ ਕਰਦੀ ਕਿ ਨਹਾ ਕੇ ਪਾਠ ਕਰ ਲੈਂਦੀ। ਕੱਲ੍ਹ ਵੀ ਨਹੀਂ ਮੇਰਾ ਪਾਠ ਹੋਇਆ। ਕੱਲ੍ਹ ਵੀ ਇਦਾਂ ਹੀ ਦੀਦੀ ਨਾਲ ਸ਼ਾਮਾਂ ਨੂੰ ਚੱਲ ਗਈ ਘੁੰਮਣ, ਬਾਹਰ ਚੱਲ ਗਈ। ਤੇ ਅੱਜ ਇੰਜ ਕਰਦੀ ਕਿ ਪਹਿਲਾਂ ਨਹਾ ਕੇ ਪਾਠ ਹੀ ਕਰਦੀ, ਫੇਰ ਹੀ ਕੁਛ ਕਰਦੀ। ਚੱਲ ਠੀਕ ਆ, ਪਹਿਲਾਂ ਪਾਠ ਮੈਂ ਪਹਿਲਾਂ ਜਲਦੀ ਜਲਦੀ ਨਾ ਨਹਾ ਲਵਾਂ, ਫੇਰ ਹੀ ਕਰਦੀ ਕੁਛ, ਪਾਠ ਕਰਦੀ ਹਾਂ ਪਹਿਲਾਂ। ਮੈਂ ਜਲਦੀ ਜਲਦੀ ਨਹਾ ਲਾਂ, ਮੋਟਰ ਚੱਲਣ ਦੀ, ਪਾਣੀ ਵੀ ਠੰਡਾ। ਚਲੋ ਹੁਣ ਮੈਂ ਨਹਾ ਲਿਆ ਵਾ ਨਾ, ਹੁਣ ਮੈਂ ਨਾ ਇੰਜ ਕਰਦੀ ਹਾਂ ਕਿ ਪਹਿਲਾਂ ਬਾਬੇ ਦੇ ਘਰੇ ਮੱਥਾ ਟੇਕਦੀ ਹਾਂ। ਮੈਂ ਨਾ ਸਾਰੀਆਂ ਫੋਟੋਆਂ ਇੱਥੇ ਲਾ ਲਈਆਂ। ਪਹਿਲਾਂ ਤਾਂ ਬਾਹਰ ਲੱਗੀਆਂ ਸੀ ਤੇ ਘੱਟਾ ਬਹੁਤ ਪੈਂਦਾ ਸੀ, ਹਨੇਰੀਆਂ ਬੜੀਆਂ ਆਉਂਦੀਆਂ ਨਾ ਤੇ ਬਾਬੇ ਦੀ ਫੋਟੋਆਂ ਨੂੰ ਘੱਟਾ ਬੜਾ ਪੈਂਦਾ। ਤੇ ਮੈਂ ਕਿਹਾ ਇੱਥੇ ਜਗ੍ਹਾ ਖਾਲੀ ਕਰਕੇ ਇੱਥੇ ਲਾ ਲੈਂਦੀ ਹਾਂ। ਸਤਿਨਾਮ ਵਾਹਿਗੁਰੂ ਮਹਾਰਾਜ, ਸੱਚਾ ਪਾਤਸ਼ਾਹ ਮਿਹਰ ਕਰੀ ਵਾਹਿਗੁਰੂ, ਹਰ ਕਿਸੇ ਦਾ ਭਲਾ ਕਰੀ ਬਾਬਾ ਜੀ। ਸਤਿਨਾਮ ਵਾਹਿਗੁਰੂ ਮਹਾਰਾਜ। ਜਪੁਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਂ ਵਾਹਿਗੁਰੂ ਸੱਚਾ ਪਾਤਸ਼ਾਹ। ਹੁਣ ਮੈਂ ਇੰਜ ਕਰਦੀ ਹਾਂ ਕਿ ਪਾਠ ਤੇ ਮੈਂ ਕਰ ਲਿਆ ਵਾ, ਹੁਣ ਮੈਂ ਬਾਹਰ ਮੇਰੇ ਕੱਪੜੇ ਪਏ ਮਸ਼ੀਨ 'ਚੋਂ ਸੁੱਕਣੇ ਪਾ ਆਵਾਂ, ਸੁੱਕ ਜਾਣਗੇ ਵਿੱਚੋਂ। ਮੈਂ ਕੱਪੜੇ ਸੁੱਕਣੇ ਪਾਵਾਂ, ਅੱਜ ਤੇ ਧੁੱਪ ਵੀ ਨਹੀਂ ਚੜੀ, ਮੈਂ ਸ਼ਾਮਾਂ ਤੱਕ ਸੁੱਕਣੇ। ਜਲਦੀ ਜਲਦੀ ਕੱਪੜੇ ਸੁੱਕਣੇ ਪਾ ਕੇ ਤੇ ਫਿਰ ਨਿਆਣਿਆਂ ਨੂੰ ਪੜ੍ਹਾਵਾਂ ਘੜੀ। ਹਾਏ ਚੱਕਰ, ਓ ਮਾਈ ਗॉड, ਚੱਕਰ ਜਿਹੇ ਕਿਉਂ ਆਉਣ ਲੱਗ ਗਏ ਮੈਨੂੰ? ਆਹ ਪਿਆ ਵਾ।
ਆਹ ਪਤਾ ਨੀ ਕੀ ਖਿਲਾਰਿਆ ਨਿਆਣੇ ਚਿੱਟਾ ਚਿੱਟਾ ਜਿਹਾ। ਪੁੱਛਦੀ ਆ ਅੱਛੂ ਨੂੰ ਕੀ ਖਿਲਾਰਿਆ। ਲੈ ਮੈਂ ਕੱਪੜੇ ਸੁੱਕਣੇ ਪਾ ਲਾਂ ਪਹਿਲਾਂ। ਪਤਾ ਨੀ ਚੱਕਰ ਜਿਹੇ ਕਿਉਂ ਆਉਣ ਲੱਗ ਗਏ ਇੱਕੋ ਦਮ। ਸ਼ਾਇਦ ਬੁਖਾਰ ਬਖੂਰ ਹੋਣਾ ਤਾਂ ਆਉਣ ਲੱਗ ਗਏ ਖਰੇ। ਬੁਖਾਰ ਜਿਹਾ ਚੜਿਆ ਹੋਣਾ ਤਾਂ ਲੱਗਦਾ ਏਦਾਂ। ਬੁਖਾਰ ਦੀ ਗੋਲੀ ਖਾਣੀ। ਮੈਨੂੰ ਬੁਖਾਰ ਬੁਖਾਰ ਜਿਹਾ ਲੱਗਣ ਡਿਆ, ਪਤਾ ਨੀ ਕਿਉਂ ਚੱਕਰ ਚੁੱਕਰ ਜਿਹੇ ਆਉਣ ਡੇ। ਸਰੀਰ ਨੀ ਠੀਕ ਖਰੇ ਤਾਂ ਕਰਕੇ ਏਦਾਂ ਹੋਣ ਡੇ। ਨਾਲੇ ਪੁੱਛਦੀ ਆ ਕਿ ਨਿਆਣੇ ਕੀ ਖਿਲਾਰਿਆ ਆ, ਆਟਾ ਊਟਾ ਖਿਲਾਰਿਆ ਕਿ ਪਤਾ ਨੀ ਕੀ ਖਿਲਾਰਿਆ ਇੱਥੇ।
ਲਿਆ ਮਨਾ ਜਾਨੀ ਉਹਦੇ ਵੱਲੇ, ਭਲਾ ਕੀ ਕਰਨ ਡਈ, ਵੇਖ ਕੇ ਤੇ ਆਵਾਂ, ਬਾਬੇ ਦਾ ਅਸਰ ਹੋਇਆ ਕੋਈ ਨਾ ਕੋਈ ਕਿ ਨਹੀਂ। ਮੈਂ ਵੇਖ ਕੇ ਆਉਣੀ ਆ, ਨਾਲੇ ਵੇਹਨੀ ਆ ਵੀ ਕੀ ਕਰਦੀ, ਬਿਮਾਰ ਪਈ ਹੋਣੀ। ਨਾਲੇ ਮੇਰਾ ਜਾਨੀ ਪਰੇ ਨੂੰ ਲੈ ਜਾਊਂ ਜੇ ਤੇ ਵਿਹਲੀ, ਉਹਨੂੰ ਆਖੂੰ ਘੁੰਮਣ ਚੱਲੀਏ। ਗੋਹਾ ਗਾਵਾ ਪਥਾ ਕੇ ਆਉਣੀ ਆ ਥੋੜਾ ਬਹੁਤਾ, ਗੋਹਾ ਮੇਰਾ ਪੱਥਣ ਵਾਲਾ ਪਿਆ, ਕਿੰਨੇ ਦਿਨਾਂ ਦਾ ਕਿਉਂ ਹੋਇਆ। ਲਿਆ ਨਾਲੇ ਤੇ ਵੇਹਨੀ ਬਾਬੇ ਦਾ, ਜੇ ਤੇ ਹੋ ਗਈ ਗੱਲ ਤੇ ਬਣ ਗਈ ਹੋਣੀ, ਨਾਲੇ ਕਰਾ ਕੇ ਆਉਣੀ ਬਾਬੇ ਦਾ ਮੂੰਹ ਮਿੱਠਾ, ਕੱਲ ਨੂੰ ਜਾਊਂਗੀ। ਤੇ ਨਾਲੇ ਉਹਦਾ ਹੈ ਤੇ ਚੰਗਾ ਹੀ ਆ, ਦੱਸ ਤੇ ਚੰਗੀ ਪਈ ਆ, ਕੰਮ ਤੇ ਚੰਗੇ ਹੀ ਕਰਦਾ, ਨਾਲੇ ਵੇਖ ਕੇ ਤੇ ਆਵਾਂ ਕੀ ਕਰਦੀ ਭਲਾ ਉਹ। ਤੇ ਮੁੰਡਿਆ ਘਰ ਦਾ ਧਿਆਨ ਰੱਖੀਂ।
ਇਹ ਨਾ ਮੇਰਾ ਪੁੱਤੂ ਆ, ਗੱਡੀ ਆ ਵੇ ਕਿੰਨੀ ਸੋਹਣੀ, ਮੰਮਾ ਗੱਡੀ ਲੈ ਕੇ ਆਈ ਹੈ ਤੇਰੇ ਲਈ। ਜਦੋਂ ਤੂੰ ਪੜ੍ਹਿਆ ਕਰੇਂਗੀ ਨਾ, ਜ਼ਿਆਦਾ ਨੰਬਰ ਲੈ ਕੇ ਆਏਂਗੀ ਨਾ ਪੇਪਰਾਂ ਚੋਂ, ਫਿਰ ਮੈਂ ਇੱਕ ਹੋਰ ਵੱਡੀ ਗੱਡੀ ਲੈ ਕੇ ਦਊਂ ਆਪਣੇ ਪੁੱਤ ਨੂੰ, ਠੀਕ ਆ? ਹਾਂ, ਵਧੀਆ ਨੰਬਰ ਲੈ ਕੇ ਆਉਣੇ ਆ। ਮੈਂ ਮੈਗੀ ਬਣਾ ਕੇ ਰੱਖੀ ਤੇਰੇ ਲਈ, ਖਾ ਲਈਂ, ਠੀਕ ਆ? ਜਦੋਂ ਭੁੱਖ ਲੱਗੇਗੀ ਨਾ ਖਾ ਲਈਂ, ਠੀਕ ਆ?
ਵੇਖ।
ਅੱਜ ਮੇਰੀ ਗੁੱਤਾਂ ਬੜੀਆਂ ਸੋਹਣੀਆਂ ਹੋਈਆਂ।
ਹਾਂ, ਮੈਂ ਪੁੱਤ ਸੋਹਣੀਆਂ ਸੋਹਣੀਆਂ ਮੀਡੀਆਂ ਕਰਦੀ ਨਾ, ਪਹਿਲਾਂ ਤੂੰ ਆਪੇ ਸਿਰ ਵਾਹੁੰਦਾ ਸੀ ਤੇ ਗੰਦਾ ਜਿਹਾ ਵਗਦਾ ਸੀ ਨਾ, ਹੁਣ ਮੰਮਾ ਸੋਹਣੀਆਂ ਸੋਹਣੀਆਂ ਗੁੱਤਾਂ ਕਰਦੀ, ਠੀਕ ਆ? ਚਲੋ ਖੇਡੋ।
ਵੇਖਾਂ ਸਹੀ ਕੀ ਕਰਦੀ।
ਖੇਡੋ।
ਓ ਹਾਏ, ਨੀ ਇਹ ਤੇ ਗੋਦੀ 'ਚ ਬਿਠਾ ਕੇ ਬੈਠੀ, ਕੋਈ ਅਸਰ ਨਹੀਂ ਹੋਇਆ ਜਾਨੀ ਸਵੇਰੇ।
ਆਹ ਦੇਖੋ ਕਿੰਨੀ, ਆਹ ਗੱਡੀ ਤੋੜ ਲਈ ਪੁੱਤ ਤੁਸੀਂ?
ਕੀ ਕਰਨ ਡਈ ਕੁੜੇ?
ਕੁਛ ਨਹੀਂ ਦੀਦੀ, ਇਹਨੂੰ ਡਈ ਹਾਂ, ਕੁੜੀ ਨਾਲ ਬੈਠੀ ਹਾਂ ਕੱਲਾ, ਵਿਹਲੀ ਹਾਂ ਮੈਂ, ਚੱਲ ਇੱਥੇ ਬਹਿਨੀ ਨਿਆਣੀ ਲੱਗ।
ਆਹ, ਇਹ ਨਿਆਣੀ ਹੁਣ ਬਥੇਰੇ ਕੰਮ ਜੋਗੀ, ਇਹਨੂੰ ਕੰਮ ਕਰਾਇਆ ਕਰ, ਬਾਹਰ ਬਿਠਾਇਆ ਕਰ। ਗੋਦੀ 'ਚ ਬਿਠਾਉਣ ਜੋਗੀ ਆ, ਤੂੰ ਤੇ ਹੋਰ ਹੀ ਉਹਨੂੰ ਪਾਈ ਜਾਨੀ ਗੇਜਾਂ।
ਖੇਡਣ ਦੀ ਉਮਰ
ਆ ਗੱਡੀਆਂ ਦੀ ਆ, ਬਾਜ਼ੀਆਂ ਨਾਲ ਥੋੜੀ, ਉਹਦੇ ਪਿਓ ਨੇ ਥੋੜੀ ਕਦੀ ਲਿਆ ਕੇ ਦਿੱਤੀ।
ਜਾਓ ਪੁੱਤ, ਬਾਹਰ ਜਾ ਕੇ ਖੇਡੋ, ਜਾਓ, ਵੀਰੇ ਨਾਲ ਖੇਡੋ, ਜਾਓ ਬਾਹਰ।
ਇਹ ਝਾੜੂ ਪੋਚਾ ਕੰਮ ਕਰਦੀ। ਕੰਮ ਕੁਮ ਕਰਾਇਆ ਕਰ ਥੋੜਾ ਬਹੁਤਾ।
ਕੰਮ ਇਹ ਸਾਰੀ ਉਮਰ ਕੰਮ ਹੀ ਕਰਨੇ ਆ।
ਆਉਂਦੀ।
ਨਹੀਂ ਦੀਦੀ, ਸਾਰੀ ਉਮਰ ਉਹਨੇ ਕੰਮ ਹੀ ਕਰਨੇ ਆ ਵਿਚਾਰੀ ਨੇ, ਚਾਰ ਦਿਨ ਖੇਡਣ ਦੇ ਨਿਆਣੀ ਦੇ।
ਮੈਂ ਜਾ, ਅੱਗੇ ਤੇਰੀ ਮਰਜ਼ੀ ਆ, ਮੈਂ ਤੇ ਤੈਨੂੰ ਆਹਨੀ ਵੀ ਤੂੰ ਕਰਾਇਆ ਕਰ ਕੰਮ ਧੰਦਾ, ਅੱਗੇ ਤੂੰ ਨਹੀਂ ਮੰਨਦੀ ਨਹੀਂ ਤੇ ਮੈਂ ਤੇ ਬਥੇਰਾ ਤੇਰਾ ਸੋਚਦੀ ਵੀ ਨਾਲ ਤੈਨੂੰ ਥੋੜਾ ਬਹੁਤਾ ਸੁੱਖ ਹੋ ਜੂ। ਵੀ ਤੂੰ ਮਗਰੇ ਹੀ ਆ ਗਿਆ ਮੇਰੇ। ਤੈਨੂੰ ਮੈਂ ਕਿਹਾ ਘਰ ਦਾ ਧਿਆਨ ਰੱਖੀਂ, ਮੈਂ ਭਗਤ ਨੇ ਜਾਣਾ ਸੀ।
ਕਿੱਥੇ ਚੱਲੇ ਹੋ?
ਉਹ ਮੈਂ ਹਵੇਲੀ ਨੂੰ ਚੱਲੀ ਹਾਂ ਵੇਖਣ ਨਾਲੇ, ਮੈਂ ਕਿਹਾ ਝਾਤੀ ਮਾਰ ਕੇ ਆਉਣੀ ਆ।
ਤੁਹਾਡੀ ਹਵੇਲੀ?
ਆਹੋ, ਤੇ ਮੈਂ ਕਿਹਾ ਚੱਲ ਵੇਖ ਕੇ ਆਉਣੀ ਕੀ ਕਰਦੀ, ਜੇ ਵਿਹਲੀ ਹੋਈ ਚੱਲ ਆਖਾਂ ਹਾਂ ਦੀਦੀ ਆਈ ਨਹੀਂ ਉਦੋਂ ਦੀ, ਨਾਲੇ ਉਹਨੂੰ ਘੁਮਾ ਆਉਣੀ ਇਹਨੂੰ ਮੈਂ।
ਅੱਛਾ, ਤੁਸੀਂ ਪਾਥੀਆਂ ਪੱਥ ਲੈਂਦੇ ਹੋ?
ਹੋਰ ਸਾਰੇ ਕੰਮ ਕਰਨਾ ਪੈਂਦਾ ਭੈਣਾ।
ਅੱਛਾ।
ਹਾਂ, ਮੈਂ ਸਾਰੇ ਕਰ ਲੈਂਦੀ ਹਾਂ, ਹੁਣ ਕੀ ਕਰਾਂ, ਸਿਰ ਪਈ।
ਮੈਂ ਤੇ ਬਾਹਰ ਬੂਰ ਨਹੀਂ ਕਦੀ ਗਈ, ਮੈਂ ਨਹੀਂ ਗਈ।
ਨਹੀਂ, ਮੈਂ ਤੇ ਸਾਰਾ ਹੀ ਕਰਦੀ।
ਤੁਹਾਡੇ ਨਾਲ ਹੀ ਗਈ ਹਾਂ ਕੱਲ,
ਤੈਨੂੰ ਆਖਾਂ ਮੇਰੇ ਏਡੇ ਏਡੇ ਗੀਰੇ ਲਾਏ ਪੱਥ ਪੱਥ ਕੇ।
ਅੱਛਾ।
ਹਾਂ ਨਾ ਮੈਂ।
ਤੁਸੀਂ ਵੇਚਦੇ ਵੀ ਹੋ ਪਾਥੀਆਂ?
ਹੋਰ, ਮੈਂ ਵੇਚਦੀ ਆ ਪਾਥੀਆਂ ਤੇ 30-40 ਰੁਪਈਏ ਵਿਕ ਜਾਂਦਾ ਟੋਕਰਾ।
ਅੱਛਾ।
ਮੈਂ ਤੇ ਬਥੇਰਾ ਸਾਰੀ ਸਾਰੀ ਦਿਹਾੜੀ ਇਹੀ ਲੱਗੀ ਰਹਿੰਦੀ ਆ ਤੇ ਉਹ ਤੇ ਐਵੇਂ ਹੀ ਆ ਮੇਰੇ ਮੈਂ ਤੇ ਤੈਨੂੰ ਹੋਰ ਗੱਲ ਦੱਸਣੀ ਆ।
ਬਿਮਾਰ ਹੋਣਾ ਸੀ ਇੰਨੀ ਗਰਮੀ 'ਚ।
ਉਹ ਕੱਲ ਮੇਰੇ ਘਰ ਵੀ ਜਾ ਵੜੀ, ਰੱਬੀ ਮੇਰਾ ਬੰਦਾ ਨਹੀਂ ਸੀ ਘਰੇ, ਨਹੀਂ ਤੇ ਮੇਰੇ ਪੱਲੇ ਵੀ ਕੱਖ ਨਹੀਂ ਸੀ ਛੱਡਣਾ ਉਹਨੇ।
ਅੱਛਾ, ਦੀਦੀ ਤੁਹਾਡੇ ਘਰ ਵੀ ਗਏ ਆ?
ਹੋਰ ਮੇਰੇ ਘਰ ਵੀ ਗਈ ਤੇ ਮੈਨੂੰ ਹੋਰ ਸੁਣ ਲੈ, ਇੱਕ ਨਵਾਂ ਹੀ ਮੇਰੇ ਤੇ ਇਲਜ਼ਾਮ ਧਰਤਾ ਵਾ, ਆਂਦੀ ਤੂੰ ਸਿਆਣਿਆਂ ਦੇ ਜਾਨੀ ਆ।
ਉਹ ਦੀਦੀ, ਉਹ ਸਟਾਰਟਿੰਗ ਤੋਂ ਮੈਨੂੰ ਵੀ ਕਹਿੰਦੇ ਸੀ ਕਿ ਉਹ ਕਰਦੀ ਕੁਛ।
ਤੇ ਮੈਨੂੰ ਤੇ ਵੀ ਕਹਤਾ, ਮੈਂ ਤਾਂ ਸਿਆਣੇ ਦਾ ਬੂਹਾ ਵੜਦੀ ਵੇਖਿਆ, ਤੇ ਜੇ ਕੋਈ ਉੱਥੇ ਹੋਰ ਹੁੰਦਾ ਤੇ ਮੈਨੂੰ ਵੇਖ ਲੈਂਦਾ ਨਾ, ਤੂੰ ਸਿਆਣਿਆਂ ਦੇ ਜਾਨੀ
ਪਤਾ ਨਹੀਂ ਦੀਦੀ, ਉਹ ਹਾਂ ਮੈਨੂੰ ਵੀ ਇਹ ਗੱਲ ਕਹਿ ਕੇ ਗਏ ਕੱਲ।
ਆ। ਤੂੰ ਦੱਸ ਵੀ ਤੈਨੂੰ ਮੈਂ ਲੱਗਦਾ, ਮੈਂ ਤੇਰੇ ਤੋਂ ਕਰਕੇ ਕੀ ਲੈਣਾ? ਧੀਆਂ ਪੁੱਤ ਮੇਰੇ ਕੋਲ ਵਾ ਤੇ ਮੈਂ ਦੱਸ ਤੈਨੂੰ ਕਰਕੇ ਕੀ ਲੈਣਾ ਹੈ?
ਆਹੋ। ਹਾਂਜੀ, ਇਹ ਵੀ ਗੱਲ ਹੈਗੀ, ਕੀ ਪਤਾ ਉਹਨੂੰ ਕੀ ਵਹਿਮ ਹੋਇਆ।
ਕੀ ਪਤਾ, ਉਹਦਾ ਤੇ ਬਹੁਤ ਦਿਮਾਗ ਖਰਾਬ ਆ। ਮੈਂ ਤੇ ਤਾਂ ਹੀ ਇੱਥੇ ਚਾਹ ਨਹੀਂ ਪੀਂਦੀ, ਮੈਨੂੰ ਆਂਦੀ ਬਹਿ ਜਾ ਬਹਿ ਜਾ, ਮੈਂ ਤੇਰੇ ਮੱਥੇ ਲੱਗ ਕੇ ਨਹੀਂ ਰਾਜੀ। ਮੇਰੇ ਨਾਲ ਸ਼ੁਰੂ ਤੋਂ ਨਹੀਂ ਇੰਨੀ ਮੇਰੀ ਬਣਦੀ, ਇੱਥੇ ਆਉਂਦੀ ਆਂਦੀ ਹੁੰਦੀ ਨਾ, ਮੈਂ ਨਹੀਂ ਇੰਨਾ ਕਰਦੀ। ਤੇ ਚੱਲਣਾ ਹੀ ਹੁਣ ਆਉਣ ਵਾਲਾ ਤੇ ਨਹੀਂ, ਉਹਨੇ ਕਿੱਦਣ ਆਉਣਾ ਦੱਸਿਆ ਨਹੀਂ ਕੁਝ।
ਹੁਣ ਦੀਦੀ ਦੱਸ ਕੇ ਥੋੜੀ ਆਉਂਦੇ ਮੈਨੂੰ, ਉਹ ਉੱਤੇ ਡਾਕਾ ਹੀ ਮਾਰਦੇ ਉੱਤੇ ਆਣ ਕੇ।
ਅੱਛਾ, ਮੈਂ ਤਾਂ ਹੀ ਉਦੋਂ ਦੀ ਕੱਲ ਦੀ ਫਿਰ ਵੜੀ ਨਹੀਂ, ਮੈਂ ਕਿਹਾ ਕੀ ਪਤਾ ਹੁੰਦਾ ਉਹਦਾ, ਰਹਿ ਹੀ ਨਾ ਪਈ ਹੋਵੇ, ਪਤਾ ਨਹੀਂ ਕਿੱਦਾਂ ਲੱਭ ਲੁੱਭ ਕੇ ਤੇ ਉਧਰ ਨੂੰ ਚਲੇਗੀ।
ਦੱਸ ਕੇ ਥੋੜੀ ਆਉਣਾ ਉਹਨਾਂ, ਦੋਵਾਂ ਤਿੰਨ ਦਿਨਾਂ ਨੂੰ ਫੇਰ ਆ ਜਾਣਾ ਸਮਝ ਲਿਓ।
ਮੈਂ ਤਾਂ ਬੈਠੀ ਆਂ ਰੱਬੀ ਬੂਹੇ 'ਚ, ਕੋਈ ਘਰੇ ਨਹੀਂ ਤੇ ਮੇਰਾ ਪੱਲਾ ਵੀ ਕੱਖ ਨਹੀਂ ਛੱਡਣਾ ਸੀ ਨਾ।
ਮੈਨੂੰ ਨੀ ਫਿਰ ਦੱਸ ਕੇ ਗਏ, ਮੈਂ ਤੇ ਇੱਥੇ ਮਿਲੀ, ਮੈਨੂੰ ਤਾਂ ਇੱਥੇ ਮਿਲ ਕੇ ਚੱਲ ਗਏ। ਚੰਗਾ ਫਿਰ ਮੈਂ ਜਾਣੀ ਹੈ, ਹਨੇਰਾ ਹੋਣ ਡਿਆ।
ਨਹੀਂ ਬਾਹਲੀ ਹੈਗੀ, ਪਤਾ ਨਹੀਂ ਕਿਵੇਂ ਦੀ। ਚੱਲਣਾ ਹੀ ਫਿਰ?
ਚੱਲ ਜਾਨੀ, ਵਿਹਲੀ ਆ ਮੈਂ।
ਆ ਜਾ ਮੇਰੇ ਲਾਗੇ ਬਹਿ ਜੀ।
ਹਾਂ, ਛੁੱਟੀ ਸਵੇਰੇ
ਮੈਂ ਆਹੋ, ਮੇਰਾ ਗੋਹਾ ਵਾ ਪੱਥਣ ਵਾਲਾ ਤੇ ਮੈਂ ਨਾਲੇ ਗੱਲਾਂ ਕਰੀ ਜਾਵਾਂਗੀ।
ਚਲੋ ਠੀਕ ਆ।
ਇਹਨੂੰ ਡਾਹਿਆ ਕਰ, ਮੰਨਿਆ ਕਰ ਮੇਰੀ ਥੋੜੀ ਜਿਹੀ ਗੱਲ, ਮੈਂ ਤੇਰਾ ਚੰਗਾ ਹੀ ਸੋਚਦੀ ਆ, ਚੱਲ ਥੋੜਾ ਬਾਤਾ ਕੰਮ ਕਰਿਆ ਕਰੂਗਾ।
ਕੋਈ ਨੀ ਦੀਦੀ, ਸਾਰੀ ਉਮਰ ਕਰਨਾ ਹੀ ਆ, ਨਿੱਕੀ ਅਜੇ।
ਹਾਂ, ਬਥੇਰਾ ਇਹਨੇ ਗਾਂ ਐਸ਼ੀ ਕਰਨੀ ਆ। ਅੱਛਾ,
ਚਲ ਆ ਜਾਓ ਦੀਦੀ, ਚੱਲੀਏ। ਕਿਆ ਨੂੰ ਜਾਣਾ ਦੀਦੀ, ਇੱਧਰ ਦੀ ਕਿ ਇੱਧਰ ਦੀ?
ਐਂ ਵੀ ਚੱਲ ਜਾਂਦੇ, ਸ਼ਾਰਟਕਟ ਹੈਗਾ ਐਂ ਦੀ ਹੋ ਜਾਂਦੇ।
ਅੱਛਾ, ਸਾਡੀ ਹਵੇਲੀ ਥਾਣੀ ਵੀ ਹੈਗਾ ਸ਼ਾਰਟਕਟ।
ਹਾਂਜੀ, ਐਂ ਦੀ ਹੈਗਾ।
ਅੱਛਾ ਅੱਛਾ, ਠੀਕ, ਆ ਜਾਓ।
ਆ ਜਾ ਵੀ ਨਿਆਣੇ, ਤੁਸੀਂ ਘਰੇ ਬਹਿ ਜਾਓ ਜਾ ਕੇ। ਚੱਲ ਨੀ ਕੁੜੀਏ, ਤੂੰ ਵੀ ਘਰੇ ਲਾਗੋ ਕੰਮ ਕਰ, ਮੇਰੀ ਦੀ ਮਾਂ ਮੇਰੇ ਨਾਲ ਚੱਲੀ ਆ। ਅੱਗੇ ਸਾਰਾ ਹੀ ਕਰ ਲੈਂਦੀ, ਵੇਲਾ ਢੀਠ ਹੋ ਗਈ ਹੁਣੇ ਵੀ, ਉੱਥੀ ਗਜਾਤਾ ਤੂੰ। ਸਾਰੇ ਕੰਮ ਮੈਂ ਵੇਹਨੀ ਨਹੀਂ ਇਹਨੂੰ ਕਰਦੀ।
ਚਲ ਆ ਜਾ ਦੀਦੀ।
ਆਹੋ ਆ ਜਾ।
ਇੱਧਰ ਤੁਹਾਡੀ ਹਵੇਲੀ?
ਹਾਂ, ਉਹ ਵੀ ਲੱਗ ਗਈ ਆ। ਤੂੰ ਤਾਂ ਕਦੇ ਬਾਹਰ ਬੂਰ ਨਹੀਂ ਨਿਕਲੀ, ਮੈਂ ਤਾਂ ਤੈਨੂੰ ਆਖਿਆ ਬਥੇਰਾ ਨਿਕਲਿਆ ਕਰ।
ਅੱਛਾ।
ਇੱਕ ਤੇ ਗਰਮੀ ਬੜੀ ਅਗਰ ਮੈਂ ਤਾਂ ਸ਼ਾਮਾਂ ਨੂੰ ਆਉਂਦੀ ਆ ਤੇ ਮੇਰਾ ਗੋਹਾ ਵਾਹਵਾ ਇਕੱਠਾ ਹੋ ਗਿਆ, ਤੇਰੇ ਲਿਆ ਜਾਂਦੀ ਰਹੀ ਤੇ ਉਹ ਕਿੰਨਾ ਹੀ ਸਰ ਜਮਾ ਹੋ ਗਿਆ ਈ।
ਮੈਂ ਦੀਦੀ ਤੁਹਾਨੂੰ ਪਤਾ ਹੀ ਹੈ ਫਿਰ ਕਿੰਨਾ ਕੁ ਨਿਕਲਦੀ। ਇੰਨੀ ਗਰਮੀ ਚ ਫਾਹ ਲੈਂਦੇ ਰਹਿੰਦੇ ਗੋਹਿਆਂ ਦੇ।
ਨਹੀਂ ਏਦਾਂ ਹੀ ਆ ਫਿਰ, ਮੇਰੇ ਕੰਮ ਹੀ ਏਦਾਂ ਦੇ, ਪੈਸੇ ਚਾਰ ਵੱਟਣੇ ਆ ਤੇ ਫਿਰ ਇੰਨਾ ਕੁ ਤੇ ਤੈਨੂੰ ਪਤਾ ਕਰਨਾ ਹੀ ਪੈਂਦਾ। ਤੇ ਸੁੱਖ ਨਾਲ ਘਰ ਭਰਿਆ ਵਾ ਤੇ ਲੋੜ ਨਹੀਂ ਇਹੋ ਜਿਹੇ ਕੰਮਾਂ ਦੀ।
ਤੇ ਐਵੇਂ ਗੋਇਆ ਗਾਇਆ ਹੁਣ ਕੌਣ ਪੁੱਛ ਪੱਥਦਾ ਅੱਜ ਕੱਲ੍ਹ। ਬੜੀ ਗਰਮੀ ਹੈ ਨਾ, ਬਹੁਤ ਧੁੱਪ ਆ ਦੀਦੀ ਬਾਹਰ ਤੇ।
ਬਹੁਤ ਜ਼ਿਆਦਾ ਗਰਮੀ ਹੈ।
ਆਹ ਤੁਹਾਡੀ ਹਵੇਲੀ?
ਸੱਚ ਆਹੋ, ਆਹ ਵਾ ਸਾਡੀ ਹਵੇਲੀ ਇੱਥੇ।
ਅੱਛਾ। ਅੱਛਾ, ਇੰਨੇ ਕੁ ਡੰਗਰ ਰੱਖੇ ਆ?
ਹਾਂ, ਡੰਗਰ ਇੰਨੇ ਕਿ ਫਿਰ ਮੈਨੂ ਸਾਹਮਣੇ ਹੁੰਦੇ, ਪੱਠਾ ਡੱਕਾ ਪਾਉਣਾ ਹੁੰਦਾ ਆਪ ਹੀ ਵੱਢ ਵੁੱਢ ਕੇ।
ਅੱਛਾ, ਬੰਦਾ ਵੀ ਰੱਖਿਆ ਤੁਸੀਂ ਤੇ ਹਵੇਲੀ ਤੇ ਫਿਰ।
ਇਹ ਤੇ ਐਵੇਂ ਹੀ ਉਹਨਾਂ ਕੰਮਾਂ ਜਿਹਾ, ਚੱਲ ਆਖੀ ਦਾ ਸੇਵਾ ਹੀ ਆ, ਕਮਲਿਆਂ ਦੀ ਸੇਵਾ ਕਰ ਛੱਡੀ।
ਅੱਛਾ, ਠੀਕ ਆ।
ਚੱਲ ਲਿਆ ਤੂੰ ਤੇ ਤੈਨੂੰ ਤਾਂ ਜਾਚ ਨਹੀਂ ਪੱਥਣ ਦੀ।
ਨਹੀਂ ਦੀਦੀ, ਮੈਨੂੰ ਨੀ ਜਾਚ, ਮੈਂ ਨੀ ਕਦੇ ਪੱਥੀਆਂ।
ਅੱਛਾ, ਨਹੀਂ ਮੈਂ ਤੇ ਭੈਣਾ ਫਿਰ ਕਰ ਲੈਣੀ ਹੁੰਦੀ ਆ।
ਤੇ ਰੱਖਣੀ ਆ ਕਿੱਥੇ ਤੁਸੀਂ?
ਆਹ ਸ਼ੂ ਕਿੱਥੇ ਗਈ? ਉਹਨੂੰ ਆਖਣਾ ਸੀ ਕੁੜੀ ਨੂੰ ਰੱਖੀ ਜਾਂਦੀ, ਪਥਾ ਹੀ ਤੇ ਮੇਰੇ ਨਾਲ ਦੋ।
ਨਹੀਂ ਦੀਦੀ, ਕੁੜੀ ਨੀ, ਕੁੜੀ ਦੇ ਵਿਚਾਰੀ ਨੇ ਕਿੱਥੋਂ ਕਰਨਾ? ਜੇ ਮੈਂ ਨੀ ਕਦੇ ਕੀਤਾ ਤਾਂ ਉਹ ਕਿੱਥੋਂ ਕਰ ਲੂ ਨਿਆਣੀ।
ਆ ਹਾਏ, ਤੂੰ ਪਥਾ ਦੇ ਨਾ, ਉਹ ਰੱਖੀ ਜਾਂਦੀ ਆ। ਫੜ ਪਾਥੀ ਰੱਖ ਕੇ ਆ, ਨਹੀਂ ਤੇ ਲੱਗ ਪਾ ਨਾਲ ਮੇਰੇ ਥੋੜੀ ਜਿਹੀ ਫੇਰ ਰੱਖੀ। ਥੋੜੀ ਜਿਹੀ ਪਥਾ ਦੇ ਮੈਨੂੰ, ਛੇਤੀ ਆ, ਕਰਾ ਦੇ ਮਾੜਾ ਜਿਹਾ ਸਹੇਲੀ ਭੈਣ ਮੇਰੀ।
ਮੈਂ ਦੀਦੀ ਕਦੀ ਪੱਥੀਆਂ ਨੀ ਤੇ ਮੈਨੂੰ ਤੇ ਪੱਥਣ ਦੀ ਨੀ ਜਾਚ।
ਨਹੀਂ, ਐ ਹੀ ਕਰਨਾ ਵੇ, ਐ ਕਰਕੇ ਤੇ ਐ ਕਰੀ ਜਾਣਾ।
ਜਿੱਦਾਂ ਦੀਆਂ ਪੱਥੀ ਜਾਂਦੀਆਂ ਨਿੱਕੀਆਂ ਮੋਟੀਆਂ ਲਾਉਣੀਆਂ ਹੀ ਆ।
ਗੋਡੇ ਗੋਡੇ ਗਰਮੀ, ਮੈਨੂੰ ਵੇਖ ਲਿਆ ਤੇ ਉਹਨੇ ਬਹੁਤ ਗੁੱਸੇ ਹੋਣਾ ਮੈਨੂੰ, ਉਹਨੇ ਕਹਿਣਾ ਇਹ ਕਿੱਦਾਂ ਹੀ ਕਰਨ।
ਹਾਏ ਨਹੀਂ ਨਹੀਂ ਨਹੀਂ, ਇੱਥੇ ਸਾਰੀਆਂ ਕਰਦੀਆਂ ਰਹਿੰਦੀਆਂ ਵਾ। ਆਹੋ, ਏਦਾਂ ਮਾੜੇ ਮੋਟੀਆਂ, ਏਦਾਂ ਮਾੜੇ ਮੋਟਾ ਜਿਹਾ ਵਲ ਜੇ ਕੇ ਹੱਥ ਤੇਰਾ ਬਚਿੱਤਰ ਕੁਛ ਕਹਿੰਦਾ? ਕੁਛ ਨਹੀਂ ਕਹਿੰਦਾ ਹੁੰਦਾ ਉਹ। ਉਹ ਬਥੇਰਾ ਉਹ ਵਿਚੋਲਣ ਥੋੜਾ ਜਿਹਾ ਕੇ ਚੁੱਕਣੇ ਦੇ ਜਾਂਦੀ ਹੈ।
ਨਹੀਂ ਦੀਦੀ, ਉਹ ਬਾਹਰ ਬੂਰ ਜਾਣ ਤੋਂ ਗੁੱਸੇ ਹੁੰਦੇ ਆ।
ਮੈਂ ਤਾਂ ਕੁੜੀ ਕੋ ਵੀ ਕਰਾ ਲੈਂਦੀ ਹੁੰਦੀ ਆ ਬਾਹਰ ਜਾਵੇ।
ਇੱਕ ਦੀਦੀ ਵੀ ਕੰਮ ਚਾੜ ਜਾਂਦੇ ਆ ਨਾ, ਤਾਂ ਕਰਕੇ।
ਉਹ ਨਾ ਇਹਦਾ ਤਾਂ ਹੀ ਤਾਂ ਤੈਨੂੰ ਆਖਿਆ ਉਹਨੂੰ ਢਾਵੇਂਗੀ ਤੇ ਫੇਰ ਹੀ ਕੋਈ ਗੱਲ ਬਣਨੀ ਆ।
ਢਾਉਣਾ ਦੀਦੀ, ਤੈਨੂੰ ਪਤਾ ਕਿੱਦਾਂ ਢਾਹ ਸਕਦੀ ਹੁਣ, ਉਹ ਵੀ ਨਨਾਣ ਹੈ, ਕੁੜੀ ਹੈ ਘਰ ਦੀ, ਹੁਣ ਮੈਂ ਡਾਇਰੈਕਟ ਤੇ ਉਹਨੂੰ ਕਹਿ ਨਹੀਂ ਸਕਦੀ ਵੀ ਇੱਥੇ ਆਉਣੋਂ ਹਟ ਜਾ, ਤੁਹਾਨੂੰ ਪਤਾ ਹੀ ਹੈ ਫਿਰ। ਹੁਣ ਡਾਇਰੈਕਟ ਤੇ ਉਹਨੂੰ ਕਹਿ ਨਹੀਂ ਸਕਦੀ ਵੀ
ਮੈਂ ਤਾਂ ਕੁੜੀ ਕੋ ਵੀ ਸਗੋਂ ਕਰਾ ਲੈਂਦੀ ਹੁੰਦੀ ਆਂ, ਏਦਾਂ ਬਾਹਰ ਅੰਦਰ ਆਵੇ ਨਾ, ਮੈਂ ਨਹੀਂ ਚੱਲ ਚੱਲੀਏ ਤੇ ਕਿਤੇ ਨਾ ਇੰਨਾ ਨਾ ਕਰਿਆ ਕਰ, ਰਹਿਣਾ ਤੇ ਤੂੰ ਵੱਜਣਾ ਤੇ ਤੂੰ ਮਤਰੇਈ ਆ।
ਨਹੀਂ ਦੀਦੀ।
ਜੋ ਨਾ ਮਰਜ਼ੀ ਕਰ ਲਾ ਤੇ ਗੁਣ ਨੀ ਉਹਨੇ ਨਹੀਂ ਤੇਰਾ ਪਾਉਣਾ, ਲੋਕਾਂ ਦੱਸ ਹੀ ਦੇਣਾ ਵੀ
ਦੀਦੀ, ਗੁਣ ਹੁਣ ਫਿਊਚਰ ਕਿੰਨੇ ਵੇਖਿਆ, ਹੋ ਸਕਦਾ ਪਾ ਵੀ ਦਵੇ। ਜੇ ਉਹਨੂੰ ਮੈਂ ਏਦਾਂ ਕਰਦੀ ਰਹੀ ਤਾਂ ਉਹਨੂੰ ਨਿਆਣੀ ਨੂੰ ਫੀਲ ਹੋਊਗਾ।
ਨਹੀਂ ਕਿਤੇ ਚੱਲ ਪੱਥ ਦੇ ਦੋ ਕੁ ਵਲ ਦੇ ਛੇਤੀ ਛੇਤੀ, ਮੇਰਾ ਤੇ ਕਿੰਨਾ ਹੀ ਗੋਹਾ, ਮੈਂ ਤੇ ਜਾ ਕੇ ਸਬਜ਼ੀ ਸੁਬਜ਼ੀ ਵੀ ਬਣਾਉਣੀ ਆ।
ਨਹੀਂ ਰਹੀ ਹੈ ਫਿਰ ਤਾਂ ਏਦਾਂ
ਹੈਂ, ਮੈਂ ਤੇ ਛੇਤੀ ਵਲ ਵੁਲ ਜਾਂਦੀ ਹੁੰਦੀ ਤੇ ਆਵੇ ਕਿੰਨੇ ਰੱਖੀਆਂ ਈ। ਇਹ ਤੇ ਸਗੋਂ ਲੈ ਜਾਂਦੀ ਹੁੰਦੀ ਹੱਛੂ ਵੀ ਕੋਲੋਂ ਥੋੜੀਆਂ ਬਾਤੀਆਂ, ਬਚਿੱਤਰ ਆਂਦਾ ਹੁੰਦਾ ਦੇ ਦੋ ਕੁੜੀ ਨੂੰ। ਤੇ ਉਹਦਾ ਮੈਂ ਕਰਾ ਜਾਂਦੀ ਹੁੰਦੀ, ਪਥਾ ਲਈ ਨਹੀਂ ਮੈਂ ਉਹਦੇ ਕੋਲ ਨਾਲ ਥੋੜੀ ਨਿੱਕੀਆਂ ਨਿੱਕੀਆਂ।
ਨਿਆਣੀ ਨੂੰ ਤੁਹਾਨੂੰ ਪਤਾ ਫਿਰ ਕੋਈ ਕੰਮੇ ਘੱਟ ਹੀ ਲਾਈਦਾ, ਫਿਰ ਨਿਆਣੀ ਪੜ੍ਹਨ ਦੀ ਉਮਰ ਹੈ, ਫਿਰ ਕੰਮੇ ਲਾ ਛੱਡੂੰਗੀ ਤੇ ਫਿਰ ਪੜ੍ਹਨਾ ਉਹਨੇ ਕੀ ਹੈ? ਫਿਰ ਆਖਣਾ ਕੱਲ ਨੂੰ ਕੁੜੀ ਨੰਬਰ ਨਹੀਂ ਲੈ ਕੇ ਆਈ, ਪੈਸੇ ਖਰਚਾ ਤੇ ਸਾਡੇ ਇੰਨੇ। ਫਿਰ ਤੁਹਾਨੂੰ ਪਤਾ ਹੀ ਹੈ, ਜੇ ਨਿਆਣੀ ਕੋਈ ਕੰਮ ਹੀ ਕਰਾਉਂਦੀ ਰਹੀ ਤੇ ਪੜ੍ਹਨਾ ਉਹਨੇ ਕਿੱਦਾਂ?
ਚਲੋ ਤੇਰੀ ਮਰਜ਼ੀ, ਮੈਂ ਮਾਤੀ ਦੇਣੀ ਆ ਵੀ ਚੱਲ ਕੋਈ ਨੀ ਗਾ।
ਕੰਮ ਕਿਤੇ ਕਿੰਨਾ ਕੁ ਹੁੰਦਾ ਦੀਦੀ, ਕੰਮ ਤੇ ਥੋੜਾ ਹੀ ਹੁੰਦਾ, ਦੋਵਾਂ ਜਣੇ ਦੀ ਰੋਟੀ ਲਾਉਣੀ ਹੁੰਦੀ, ਨਿਆਣਿਆਂ ਨੇ ਕਿਤੇ ਕਿੰਨੀ ਕੁ ਖਾਣੀ ਹੁੰਦੀ।
ਹਾਂ, ਇਹ ਤੇ ਹਾਂ, ਆ ਜਾ ਫਿਰ ਮੇਰੇ ਨਾਲ ਗੱਲਾਂ ਬਾਤਾਂ ਕਰ ਲਈਦੀਆਂ ਆ, ਥੋੜਾ ਬਹੁਤਾ ਕਰਾ ਜਾ ਕਰੀ, ਪਰ ਉਹ ਨਾ ਦੱਸ ਦੀ ਕਿਤੇ ਕਬੱਤੀ ਜੀ ਨੂੰ।
ਲਾ ਲੂ ਲਈ ਦੀਆਂ।
ਉਹ ਬਹੁਤ ਭੈੜੀ ਭੈਣਾ, ਉਹਨੇ ਤੇ ਮੇਰਾ ਫੱਕਾ ਨਹੀਂ ਛੱਡਣਾ। ਕੱਲ ਤੇ ਮੇਰੇ ਘਰੇ ਪਹੁੰਚਦੀ ਰੱਬੀ, ਮੇਰੇ ਘਰ ਦੇ ਘਰੇ ਨਹੀਂ ਹੈਗੀ ਉਹ, ਨਹੀਂ ਤੇ ਉਹਨਾਂ ਨੇ ਮੈਨੂੰ ਛੱਡਣਾ।
ਠੀਕ ਆ।
ਹੋਰ ਕੀ, ਉਹਨਾਂ ਨਾ ਤੂੰ ਕੀ ਉਧਰ ਲੈਣ ਜਾਂਦੀ ਆ, ਨਾਲੇ ਸਿਆਣਿਆਂ ਦਾ ਦੱਸ ਦਿੰਦੇ ਤੇ ਨਾ ਤੂੰ ਕੀ ਸਿਆਣਿਆਂ ਦੇ ਕਰਨ ਜਾਂਦੀ। ਉਹਨਾਂ ਨੂੰ ਥੋੜੀ ਕਿਸੇ ਗੱਲ ਦਾ ਨਾ ਮੈਂ ਕਦੀ ਗਈ ਹੈਂ, ਝੂਠੀਆਂ ਤੋਹਮਤਾਂ ਹੀ ਲਾਤੀਆਂ ਆ। ਫੜ ਉੱਥੇ ਚਾਰ ਕੁ ਰੱਖ ਦੇ ਆ ਉੱਥੇ।
ਠੀਕ।
ਹੈ ਨੀ ਮੇਰੀ ਗੱਲ ਸੁਣੀ? ਆਹ ਕਿੱਥੋਂ ਬਣਵਾਇਆ ਈ? ਬਣਿਆ ਹੀ ਲਿਆ ਕਿ ਬਣਵਾਇਆ ਈ?
ਨਹੀਂ ਦੀਦੀ, ਇਹ ਬਣਿਆ ਬਣਾਤਾ।
ਬੜਾ ਸੋਹਣਾ ਈ ਗੋਲ ਜਿਹਾ ਚੱਕਾ ਨਾ, ਮੈਨੂੰ ਵੀ ਦਊਂਗੀ ਆ ਚਾਰ ਕੁ ਵੇਲ ਲੈਂਦੇ, ਮੈਨੂੰ ਬੱਠਲ ਪਾਥੀਆਂ ਦੇ ਟੋਕਰੇ ਵਿੱਚ ਲੈਂਦੇ ਤੇ ਮੈਨੂੰ ਵੀ ਲਿਆ ਦੀ ਹੈ ਮੇਰਾ। ਮੈਨੂੰ ਬੜਾ ਵਧੀਆ
ਦੀਦੀ, ਮੈਂ ਕੱਲ ਗਈ ਸੀ ਨਾ ਅਸ਼ੂ ਦੇ ਕੱਪੜੇ ਬਣਾਉਣ, ਗਰਮੀਆਂ ਵਾਲੇ, ਨਿਆਣੀ ਕੋਲ ਕੱਪੜੇ ਨਹੀਂ ਸੀ ਹੈਗੇ। ਤੇ ਫਿਰ ਉਹਦੇ ਵਿਚਾਰੀ ਦੇ ਮੈਂ ਕਿਹਾ ਚੱਲ ਉਹਦੇ ਲੈ ਆਂਦੇ ਹੀ ਹਾਂ ਤਿੰਨ ਚਾਰ, ਤੇ ਮੈਨੂੰ ਪਸੰਦ ਆ ਗਿਆ, ਮੈਂ ਵੀ ਲੈ ਲਿਆ।
ਜਾ ਨੀ ਛੱਡ ਗਾ, ਆਪਦੇ ਬਣਾਇਆ ਕਰ, ਉਹਦੇ ਤੇ ਥੋੜੇ ਲੀੜੇ ਏਦਾਂ ਦੇ ਪਾ ਪੂ ਛੱਡਿਆ ਕਰ ਉਹਨੂੰ, ਪਰੇ ਟੋਟੇ ਟੂਟੇ ਨੀ ਪਏ ਹੁੰਦੇ ਜਿਹੜੇ ਪੁਰਾਣੇ।
ਕੱਪੜੇ ਨਹੀਂ ਹੈਗੇ ਵਿਚਾਰੀ ਕੋਲ, ਗਰਮੀਆਂ ਵਾਲਾ
ਨੀ ਛੱਡ ਗਾ, ਤੂੰ ਤੇ ਬਾਹਲੀ ਭੂਏ ਚੜਾਈ ਜਾਂਦੀ, ਫਿਰ ਆਖੇਂਗੀ ਕਿ ਦੀਦੀ ਕੀ ਆਂਦੀ। ਮੈਂ ਤੇ ਤੈਨੂੰ ਮੱਤ ਹੀ ਦੇਣੀ ਭੈਣਾ, ਲੈਣੀ ਨਹੀਂ ਲੈਣੀ, ਉਹ ਤੇਰੀ ਮਰਜ਼ੀ ਹੈ।
ਤੇ ਦੀਦੀ, ਅਸੀਂ ਇੰਨਾ ਕੰਮ ਕਰਦੇ ਆਂ, ਕਿਹਦੇ ਵਾਸਤੇ ਕਰਦੇ? ਨਿਆਣੀ ਵਾਸਤੇ ਕਰਦੇ, ਨਿਆਣਿਆਂ ਵਾਸਤੇ ਕਰੀਦਾ।
ਤੂੰ ਆਪਣੇ ਪੁੱਤ ਵਾਸਤੇ ਕਰਿਆ ਕਰ।
ਪੁੱਤ ਦੀਦੀ, ਉਹ ਵੀ ਸਾਡਾ ਪੁੱਤ ਹੀ ਆ।
ਉਹਨੇ ਥੋੜੀ, ਤੇਰੇ ਬੰਦੇ ਨੇ, ਬਚਿੱਤਰ ਨੇ ਨਹੀਂ ਸਮਝਣਾ ਵੀ ਇਹ ਪੁੱਤ, ਤੂੰ ਧੀ ਬਣਾ ਲਿਆ, ਉਹਨੇ ਨਹੀਂ ਸਮਝਣਾ ਈ। ਗੋਹਾ ਤੇ ਇਹਨੇ ਨਾ ਪੱਥਿਆ ਗਿਆ ਥੋੜਾ ਜਿਹਾ।
ਨਹੀਂ ਦੀਦੀ, ਉਹ ਸਗੋਂ ਮੇਰੇ ਨਾਲੋਂ ਵੀ ਜ਼ਿਆਦਾ ਕਰਦੇ ਆ, ਜਿਹਦੀ ਧੀ ਉਹਨੇ ਤੇ ਕਰਨਾ ਹੀ ਕਰਨਾ, ਤੁਹਾਨੂੰ ਪਤਾ ਹੀ ਹੈ। ਤੇ ਜੇ ਮੈਂ ਏਦਾਂ ਕਰਦੀ ਰਹੀ ਤੇ ਨਿਆਣੀ ਨੂੰ ਫੀਲ ਹੋਊਗਾ ਕਿ ਖਰੇ ਮਤਰੇਈ ਆ, ਖਰੇ ਤਾਂ ਏਦਾਂ ਕਰਦੀ ਆ, ਆਪਣੇ ਪੁੱਤ ਨਾਲ ਜ਼ਿਆਦਾ ਕਰਦੀ ਤੇ ਮੇਰੇ ਨਾਲ ਘੱਟ ਕਰਦੀ। ਤੁਹਾਨੂੰ ਪਤਾ ਹੀ ਫਿਰ ਨਿਆਣੇ ਅੱਜ ਕੱਲ ਦੇ ਚਲਾਕ ਚੁਸਤ ਬਥੇਰੇ ਹੁੰਦੇ, ਝੱਟ ਝੱਟ ਹੀ ਗੱਲ ਸਮਝ ਲੈਂਦੇ।
ਚੱਲ ਭੈਣਾ, ਉਹ ਤੇ ਤੇਰੀ ਮਰਜ਼ੀ, ਜਿਹੜੀ ਚਾਰ ਦਿਨ ਹੁੰਦੀ ਤੇ ਪਾਥੀਆਂ ਦੇ ਬਣਵਾਵਾਂ, ਦੋ ਟੋਕਰੇ ਵੱਧ ਵੇਚ ਲੂੰਗੀ, ਕਮਲੀ ਨੂੰ ਕੀ ਪਤਾ ਲੱਗਣਾ।
ਚੱਲ ਇਹਨੇ ਨਾ ਮੇਰਾ ਬੂਹਾ ਪੱਕਿਆ ਗਿਆ
ਦੀਦੀ ਕਿੱਡੀ ਚਲਾਕ ਆ, ਗੁੜ ਗੁੜ ਗਰਮੀ ਤੇ ਮੇਰੇ ਕੋਲ ਪਾਥੀਆਂ ਪਥਾਈ ਜਾਂਦੀ। ਮੇਰਾ ਫਾਇਦਾ ਹੀ ਚੁੱਕਣ ਡਈ ਮੇਰਾ ਭੋਲੇਪਨ ਦਾ। ਵੈਸੇ ਦੀਦੀ ਤੈਨੂੰ ਕੋਈ ਗੱਲ ਨਾ ਕਵਾਂ?
ਹਾਂ
ਬਹੁਤ ਚਲਾਕ ਆ ਤੂੰ ਮੈਨੂੰ ਲੱਗਣ ਡਈ।
ਹਾਂ ਹੈ ਨੀ, ਮੈਂ ਤੈਨੂੰ ਕਾਹਦੀ ਚਲਾਕ ਲੱਗੀ?
ਕਿੰਨੇ ਤੁਸੀਂ ਚਲਾਕ, ਗੜਗੜ ਗਰਮੀ ਤੇ ਮੈਨੂੰ ਕਿੱਥੇ ਲਾਇਆ ਹੋਇਆ ਪਾਥੀਆਂ ਪੱਥਣ।
ਆਇਆ ਨੀ, ਇਹ ਤੇ ਤੈਨੂੰ ਲਾ ਲਿਆ, ਨਾਲੇ ਤੇਰਾ ਟਾਈਮ ਪਾਸ ਨਹੀਂ ਹੁੰਦਾ, ਬਚਿੱਤਰ ਦੇ ਘਰੇ ਨਹੀਂ ਰਹਿੰਦਾ।
ਮੈਂ ਤੇ ਘਰ ਕਦੀ ਪਾਥੀਆਂ ਨਹੀਂ ਪੱਥੀਆਂ। ਟਾਈਮ ਪਾਸ ਕਦੀ ਗੋਹਾ ਪੱਥ ਕੇ ਟਾਈਮ ਪਾਸ ਕਰੀਦਾ।
ਕੱਲੀ ਤਾਂ ਮਨ ਚ ਮੈਂ ਨੀ। ਆਏ ਨੀ ਛੱਡ ਪਰੇ, ਤੂੰ ਤੇ ਗੱਲ ਹੀ ਦਿਲ ਤੇ ਲਾ ਲਈ। ਚੱਲ ਭੈਣਾ, ਗੱਲ ਤੋਂ ਨਾ ਪਥਾਵੀਂ, ਮੈਂ ਤੈਨੂੰ ਗੋਹਾ ਨੀ, ਤੂੰ ਓਦਾਂ ਹੀ ਆ ਉੱਥੇ ਬਹਿ ਜਾ, ਹੱਥ ਧੋ ਲਾ। ਮੈਂ ਤੇ ਆਪ ਵਾਧੂ ਪੱਥ ਲੈਨੀ ਆਂ। ਅੱਗੇ ਮੈਂ ਇੰਨੇ ਇੰਨੇ ਟੋਕਰੇ ਵੇਚਦੀ, ਅੱਗੇ ਮੈਂ ਕਿਤੇ ਤੇਰੇ ਤੋਂ ਪਥਾਉਣੀ।
ਹੁਣ ਮੈਂ ਹੱਥ ਕੀ ਧੋਣੇ ਹੁੰਦਾ, ਮੈਂ ਲਵੇੜ ਹੀ ਲਏ ਆ ਤੇ ਹੁਣ ਮੈਂ ਧੋਣੇ ਕੀ, ਹੁਣ ਤਾਂ ਮੈਂ ਲਵੇੜ ਹੀ ਲਏ।
ਕਰ ਲਾ ਗੱਲ ਇਹਦੀ, ਬਾਹਲੀ ਸਮਝਦਾਰ ਹੀ ਓਦਾਂ ਤੇ। ਲਿਆ ਲਿਆ ਮੈਂ ਰਖਾਉਣੀ, ਤੂੰ ਤਾਂ ਜਮਾਂ ਹੀ ਕਰਤੀਆਂ ਨਾਲ ਮੇਰੇ ਸਾਰੀਆਂ। ਮੈਂ ਤਾਂ ਮਿੰਟੋ ਮਿੰਟੀ ਕਰ ਲੈਨੀ ਆ ਤੇ ਮੈਂ ਤੇ ਜਾ ਕੇ ਭੈਣਾ ਸਬਜ਼ੀ ਵੀ ਬਣਾਉਣੀ ਆ।
ਜਮਾ ਦੀਦੀ ਕੀ ਕਰਨੀਆਂ, ਇੰਨੀ ਦੂਰ ਤੇ ਤੁਹਾਡੀਆਂ ਪਾਥੀਆਂ ਰੱਖਣੀਆਂ ਪੈਂਦੀਆਂ, ਲਾਗੇ ਰੱਖਣੀਆਂ ਹੁੰਦੀਆਂ ਫਿਰ ਤੇ ਜੇ ਬੰਦਾ ਛੇਤੀ ਛੇਤੀ ਰੱਖੀ ਜਾਵੇ।
ਹਾਂ ਲਾਗੇ ਤੇ ਹੈਗਾ, ਲਿਆ ਰਖਾਵਾਂਗਾ।
ਰਖਾਓ, ਗੁੜ ਗੁੜ ਗਰਮੀ ਮੇਰੇ ਕੋਲ ਨਹੀਂ ਹੋਣ ਦਿਆ।
ਆ ਨੀ ਕਿੱਥੇ ਗਰਮੀ ਆ ਇਹ ਵੇਲੇ, ਮੈਂ ਤਾਂ ਦੁਪਹਿਰੇ ਕਰਦੀ ਰਹਿਨੀ ਕੰਮ ਸਾਰਾ। ਹੈਂ, ਤੂੰ ਇੰਨੀ ਕੀ ਗਰਮੀ ਨੂੰ ਗਰਮੀ ਕਰਦੀ। ਚੱਲ ਪਾਥਾ ਚਾਰ ਮੈਂ ਰੱਖਾਂ ਤਾਂ ਤੇ ਤੋਂ ਬੈਠਾ ਉੱਠਿਆ ਨੀ ਜਾਂਦਾ ਨਾ ਛੇਤੀ, ਮੈਨੂੰ ਤੇ ਆਦਤ ਪਈ ਆ।
ਬੈਠਾ ਉੱਠਿਆ ਤੇ ਦੀਦੀ ਜਾਂਦਾ ਵਾ। ਇੰਜ ਕਰੋ, ਇੰਨੀਆਂ ਤਾਂ ਤੁਸੀਂ ਪਾਥੀਆਂ ਵੇਚਦੇ ਆਂਦੇ ਟੋਕਰਿਆਂ ਦੇ ਟੋਕਰੇ ਮੈਂ ਪਾਥੀਆਂ ਵੇਚਦੀ ਆ, ਤੇ ਕੋਈ ਜਨਾਨੀ ਰੱਖੋ ਤੁਹਾਡੇ ਗੋਹਾ ਪੱਥ ਦਿਆ ਕਰੇ।
ਹਾਂ ਆਇਆ ਨੀ ਮਰ ਜੇ ਜਨਾਨੀ ਰੱਖਣੀ ਹੁੰਦੀ ਉਹ ਤਾਂ ਫਿਰ ਜਿਹੜੇ ਮੈਂ ਸੂਟ ਬਣਾਉਣੇ ਤੇ ਮੈਂ ਸੂਟਾਂ ਦਾ ਖਹਿੜਾ ਕਰਦੀ ਰਹਿੰਦੀ ਵੀ ਚੱਲ ਥੋੜੇ ਚਾਰ ਬਣਾ ਲੂੰਗੀ। ਹੈਂ, ਤੇ ਜੇ ਮੈਂ ਉਹਨੂੰ ਹੀ ਦੇ ਤਾ ਤੇ ਮੈਂ ਸੂਟ ਕਿੱਥੋਂ ਟਾਕੀਆਂ ਪਾਉਣੀਆਂ?
ਗੋਹਾ ਪੱਥ ਦੀਦੀ, ਗੋਹਾ ਪੱਥ ਪੱਥ ਕੇ ਕਿੰਨੇ ਕੁ ਪੈਸੇ ਕਮਾ ਲੈਂਦੇ
ਹੈਂ, ਤੇ ਬਚਿੱਤਰ ਕੋ ਤੇ ਵਾਧੂ ਜ਼ਮੀਨ ਵਾ, ਤੂੰ ਤੇ ਪਾ ਲੇਂਗੀ ਭੈਣੇ, ਮੈਂ ਕਿੱਥੇ ਜਾਣਾ।
ਤੁਸੀਂ? ਤੇ ਮੈਨੂੰ ਵੀ ਨਾਲ ਲਾਇਆ ਹੋਇਆ।
ਬੱਲੇ ਸੂਟ ਤੇਰੇ ਪਿਓ ਨੇ ਲੈ ਦੇਣੇ ਮੈਨੂੰ। ਚੱਲ ਗਾ ਛੇਤੀ ਰੱਖ, ਬਚਿੱਤਰ ਵੀ ਆਜੂ, ਉਹਨੇ ਆਖਣਾ ਕਿਹੜੇ ਕੰਮੇ ਲਾਇਆ ਇਹਨੂੰ।
ਮੇਰੇ ਕੋਲ ਨੀ ਦੀਦੀ ਰੱਖੀਆਂ ਨੇ, ਮੈਂ ਤੇ ਚੱਲੀ ਹੱਥ ਧੋ ਕੇ ਘਰੋਂ।
ਆ ਰੱਖ ਦੋ ਕੁ ਲਿਆ ਮੈਂ ਰਖਾਵਾਂ ਨਾਲ, ਤੇ ਬਾਹਲੀ ਸੋਲ ਵਾ। ਕੋਈ ਨੀ, ਹੌਲੀ ਹੌਲੀ ਆਦਤ ਪੈ ਜਾਣੀ ਆ। ਆ ਜਾ।
ਆਦਤ ਕਾਹਦੀ ਪੈਣੀ, ਮੈਂ ਕਿਹੜਾ ਕੰਮ ਕਰਿਆ ਕਰਨਾ ਗੋਹੇ ਦਾ। ਮੈਂ ਚੱਲੀ ਦੀਦੀ ਹੱਥ ਧੋ ਕੇ, ਮੇਰਾ ਤਾਂ ਬਹੁਤ ਜੀ ਕਾਹਲਾ ਪੈਣ ਡਿਆ ਈ।
ਆਹ ਨੀ ਰਖਾ ਦੇ, ਦੋ ਕੁ ਰਹਿ ਗਈਆਂ।
ਨਾ ਨਾ ਭੈਣਾ ਨਾ, ਮੇਰੀ ਨੀ ਵਾਹ।
ਹੱਥ ਚ ਛੱਡ ਕੁਛ ਨੀ ਹਾਲੇ ਦਾ ਬੰਦਾ ਚਾਰ ਪਾਥੀਆਂ, ਥੋੜਾ ਜਿਹਾ ਕੰਮ ਨਿਬੜ ਗਿਆ ਮੇਰਾ।
ਆਹ ਕੀ ਕੀਤਾ, ਆਹ ਕੀ ਘੋਲਿਆ ਜੋ?
ਬਾਹਲੀ ਗਰਮੀ ਆ, ਸ਼ਾਮਾਂ ਜਿਹਨੂੰ ਆਉਂਗੀ। ਚੱਲ ਚਾਰ ਪੱਥੀਆਂ ਗਈਆਂ, ਆ ਰੱਖ ਕੇ ਆਉਣੀ ਦੋ ਕੁ।
ਗੋੜੇ ਗੋੜੇ ਸਮੈਲ ਆਉਂਦੀ ਗੋਹੇ ਦੀ ਹੱਥਾਂ 'ਚ,
ਚੱਲ ਆਹੋ ਇੰਨੀਆਂ ਕੁ ਮੈਂ ਆਪ ਆਨੀ ਵੀ ਚੱਲ ਕੱਲ ਨੂੰ ਰੱਖ ਲੂੰਗੀ।
ਗੋੜੇ ਗੋੜੇ ਹੱਥਾਂ 'ਚ ਗੋਹੇ ਦੀ ਸਮੈਲ ਆਉਂਦੀ। ਦੀਦੀ ਆਹ ਕਿਹੜੇ ਕੰਮੀ ਪਏ, ਆਹ ਕਿਹੜੇ ਕੰਮੀ ਪਏ ਹੋ?
ਮੈਂ ਛੱਡ ਪਰੇ ਨੀ, ਤੈਨੂੰ ਕੀ ਪਤਾ ਭੈਣਾ, ਮੇਰੀ ਤਾਂ ਬਰਕਤ ਹੀ ਇੰਨਾ ਸੀ।
ਮੇਰੇ 10 ਦਿਨ ਤੇ ਹੁਣ ਸਮੈਲ ਨਹੀਂ ਜਾਣੀ ਹੱਥਾਂ 'ਚ।
ਆਹੇ ਕੱਖ ਨੀ ਹੁੰਦਾ ਆ, ਮੈਂ ਹੁਣ ਜਾ ਕੇ ਇੱਧਰ ਰੋਟੀ ਪਾਣੀ ਕਰਨਾ, ਸਮੈਲ ਨੂੰ ਇੱਥੇ ਕਿਤੇ ਸਮੈਲ ਆ, ਦੁੱਧ ਨੀ ਆਪਾਂ ਪੀਂਦੇ ਇਹਨਾਂ ਦਾ।
ਦੁੱਧ ਤੇ ਦੀਦੀ ਦੁੱਧ ਪੀ ਗੋਹਾ ਥੋੜੀ ਖਾਣੀ।
ਹੈਂ, ਦੁੱਧ ਵੀ ਪੀਦਾ ਹੀ ਆ ਨਾ, ਇਹਨਾਂ ਦਾ ਹੀ ਪੀਦਾ ਵਾ। ਐਵੇਂ ਤੂੰ ਤੇ ਨਾ ਬਾਹਲਾ ਹੀ, ਕੋਈ ਨੀ ਹੌਲੀ ਹੌਲੀ ਆਦਤ ਪੈ ਜਾਣੀ ਤੈਨੂੰ।
ਹੁਣ ਦੀਦੀ ਤੂੰ ਤੇ ਬਹੁਤ ਹੱਦ ਕੀਤੀ ਹੋਈ। ਮੈਂ ਚੱਲੀ ਹੱਥ ਹੁੱਥ ਧੋ, ਬਹੁਤ ਸਮੈਲ ਆਉਂਦੀ ਗੰਦੀ ਹੱਥਾਂ 'ਚੋਂ।
ਜਦੋਂ ਗਈ ਨਾ ਇੱਥੋਂ ਮੈਂ ਕਢਾਇਆ ਤੇ ਗਈ ਕਿਤੇ।
ਮੈਂ ਲੱਗੀ ਸਾਬਣ ਨਾਲ ਧੋਣ ਇਹਨਾਂ ਨੂੰ। ਆ ਜਾ ਹੁਣ ਚੱਲੀਏ।
ਉਹ ਖੜ ਜਾ ਨੀ, ਖੜ ਜਾ, ਮੈਂ ਨਾਲ ਤੁਰੀ ਜਾਨੀ ਆ, ਥੋੜਾ ਉੱਥੇ ਛਾਵੇਂ ਜੇ ਖਲੋ ਜਾ, ਜਿਆਦੀ ਗਰਮੀ ਲੱਗਦੀ ਤੇ ਤੈਨੂੰ।
ਮੈਂ ਜਾ ਕੇ ਗੋੜੇ ਗੋੜੇ ਸਮੈਲ ਆਉਂਦੀ ਹੱਥਾਂ 'ਚ, ਹੱਥ ਧੋਵਾਂ ਜਾ ਕੇ ਮੈਂ ਸਾਬਣ ਨਾਲ।
ਹਾਂ ਰੰਗ ਕਾਲਾ ਪੈਣ ਲੱਗਾ। ਜਦੋਂ ਪਈ ਨਾ ਉਹੋ ਜਿਹਿਆਂ ਦੇ ਵੱਸ, ਫੇਰ ਪਤਾ ਲੱਗੂ ਇੱਥੇ ਚਾਰ ਦਿਨ ਹੀ ਆ ਤੂੰ, ਪੱਕਾ ਨੀ ਡੇਰਾ ਤੇਰਾ। ਐਸ਼ੋ ਆਰਾਮ ਚ ਉੱਥੋਂ ਪਤਾ ਨੀ ਕੀ ਕਰਦੀ ਆਈ ਆ। ਚੱਲ ਅਗਲੇ ਘਰ ਜਾ ਕੇ ਸੁੱਟਣਾ ਹੀ ਪੈਣਾ ਤੈਨੂੰ, ਇੱਥੇ ਤੇ ਮੇਰੀ ਭਤੀਜ ਰਾਜ ਕਰੂਗੀ। ਚੱਲ ਕੁਛ ਨੀ, ਮੈਂ ਨੀ ਆਹੀ ਕਹਿਣ ਡਈ ਵੀ ਕੋਈ ਨੀ, ਮੈਨੂੰ ਸਾਰਾ ਹੀ ਕਰਨਾ ਪੈਂਦਾ ਈ।
ਕੀ ਬੜਬੜ ਲਾਈ ਏ?
ਆਹੋ ਚੱਲ ਨੀ ਤੇਰਾ ਭਲਾ ਹੋਵੇ, ਇੰਨੀਆਂ ਚਾਰ ਪਾਥੀਆਂ ਪੱਥੀਆਂ ਗਈਆਂ, ਕੁਹਾ ਕੇ ਕੱਲ ਨੂੰ ਕਵੇਲਾ ਹੋ ਚੱਲਿਆ।
ਤੁਹਾਨੂੰ ਕੌਣ ਆਂਦਾ ਕਰੋ ਏਡੇ ਸਾਹ ਲਓ।
ਆਹੋ।
ਮੈਂ ਵੀ ਜਾ ਕੇ ਨਿਆਣੇ ਵੇਖਾਂ, ਨਿਆਣੇ ਭਾਵੇਂ ਬਾਹਰ ਭੱਜੇ ਫਿਰਦੇ ਹੋਣ।
ਆ ਨਿਆਣੇ ਘਰੇ ਹੀ ਆ, ਕਿਤੇ ਨਹੀਂ ਜਾਂਦੇ, ਸਿਆਣੇ ਆ।
ਗੋੜੇ ਗੋੜੇ ਗਰਮੀ, ਸਿਆਣੇ ਕਿੱਥੇ ਦੀਦੀ।
ਸਿਆਣੇ ਹੋਏ ਆ ਹੁਣ, ਇੰਨਾ ਨਾ ਕਰਿਆ ਕਰ। ਪੁੱਤ ਮੁੰਡਾ ਤੇ ਤੇਰਾ ਆਖਿਆ ਵੀ ਚੱਲ ਛੋਟਾ ਜੇ ਥੋੜਾ ਜਿਹਾ, ਕੁੜੀ ਤਾਂ ਬਥੇਰੀ ਮਟਿਆਰ, ਤੂੰ ਤੇ ਬਹੁਤ ਗਰਮੀ ਆ ਨੀ ਭੈਣਾ, ਚੱਲ ਤੇਰਾ ਭਲਾ ਹੋਵੇ, ਜਾਂ ਮੈਨੂੰ ਨਾ ਘੁੱਟ ਪਾਣੀ ਲਿਆ ਕੇ ਬੰਨਿਆ, ਮੈਂ ਠੰਡੇ ਥਾਂ ਅੰਦਰ ਬਹਿਣਾ ਹੈ।
ਚੱਲ। ਪਾਣੀ ਲਿਆ ਦੇਣੀ। ਹਾਂ, ਬਹਿ ਜਾਓ।
ਏਸੀ ਚੱਲਣ ਦਿਆ?
ਨਹੀਂ ਦੀਦੀ, ਏਸੀ ਨਹੀਂ ਚੱਲਣ ਤੇ, ਬਹਿ ਜਾਓ ਇੱਥੇ, ਮੈਂ ਪਾਣੀ ਲਿਆ ਪੈਰ ਦੀ ਤੁਹਾਡੇ ਗੋਹੇ ਨਾਲ ਦੇ ਬੜੇ ਗੋੜੇ ਗੋੜੇ।
ਹਾਏ ਹਾਏ,
ਬਹਿ ਜਾਓ ਇੱਥੇ।
ਚੱਲ ਜਾ ਫਿਰ, ਮੈਨੂੰ ਨਿੰਬੂ ਪਾ ਕੇ ਥੋੜਾ ਜਿਹਾ ਤੇ ਮੈਨੂੰ ਖੱਟਾ ਪਾਣੀ ਥੋੜਾ ਕਰਕੇ ਲੈਣਾ, ਮੇਰੇ ਜੀ ਨੂੰ ਕੁਛ ਬੜਾ ਹੋਣ ਡਿਆ ਈ, ਤੈਨੂੰ ਪਤਾ ਗੋਹਾ ਇੰਨਾ ਪਿਆ।
ਦੀਦੀ, ਨਿੰਬੂ ਤੇ ਅਸੀਂ ਲਿਆਉਂਦੇ ਨਹੀਂ, ਸਾਡੇ ਪੀਂਦਾ ਹੀ ਨਹੀਂ ਕੋਈ ਨਿੰਬੂ ਵਾਲਾ ਪਾਣੀ।
ਚੱਲ ਛੱਡ ਗਾ, ਜਾ ਠੰਡਾ ਪਾਣੀ ਤੇ ਪਿਆ।
ਠੰਡਾ ਪਾਣੀ ਲਿਆ ਦਿੰਨੀ।
ਕੁਛ ਨਹੀਂ ਆਣਾ, ਬਾਹਲਾ ਹੀ ਕੋੜੀ ਹੋ ਗਈ ਆ, ਇਹਦਾ ਕੱਖ ਨਹੀਂ ਹਾਲ। ਵੇ ਤੁਸੀਂ ਕਿੱਧਰ ਆ? ਆ ਵੀ ਇੱਧਰ ਮੈਨੂੰ ਲੱਗਦਾ ਆ ਜਾਂਦੇ ਨਿਆਣੇ ਵਾਲੇ, ਕੋਈ ਆਵੇ ਨਾ ਬਚਦੀ ਵਿਚੋਲਨ ਨੂੰ ਵੀ ਦੱਸ ਦੇਣਾ ਕਿਸੇ ਨੇ, ਦੱਸ ਪਾ ਦੇਣੀ ਵੀ ਇਹ ਤੋਂ ਤਾਂ ਕੰਮ ਹੀ ਬੜਾ ਕਰਾਉਂਦੀ ਆ। ਚੱਲ ਜਿਹੜੇ 4 ਦਿਨ ਹੈਗੇ ਕੰਮ ਤੇ ਕਰਾਵਾਂ। ਇਹਨੂੰ ਐਡਾ ਸੌਖਾ ਨਹੀਂ ਵੱਸ ਕਰਨਾ ਜਿੰਨਾ ਮੈਂ ਸਮਝਦੀ ਆ, ਇਹ ਤੇ ਬਹੁਤ ਹੀ ਤੇਜ਼ ਚਲਾਕ ਨਿਕਲੀ। ਚਲ ਆ ਹੀ ਗਈ ਆ, ਲਿਆ ਛੇਤੀ, ਮੈਂ ਤੇ ਬਹੁਤ ਜੀ ਨੂੰ ਕੁਛ ਮੈਂ ਤਾਂ ਤੈਨੂੰ ਆਖਿਆ ਸੀ ਭੋਰਾ ਨਿੰਬੂ ਪਾ ਦੇ ਤੇ ਤੂੰ ਵੀ ਨਾ ਕੱਚੀ।
ਆ ਲਓ ਦੀਦੀ ਪਾਣੀ। ਨਿੰਬੂ ਦੀਦੀ ਅਸੀਂ ਲਿਆਉਂਦੇ ਨਹੀਂ, ਸਾਡੇ ਨਿਆਣੇ ਨਿੱਕੇ, ਖੰਘ ਲੱਗ ਜਾਂਦੀ ਝੱਟ ਹੀ, ਨਿੰਬੂ ਤੇ ਲਿਆਈਦੇ ਨਹੀਂ।
ਹਾਏ ਚੱਲ ਤੇਰੀ ਮਰਜ਼ੀ ਗਾੜੀ। ਆ ਵੀ ਆ ਜਾਂਦੇ ਇੱਧਰ ਨੂੰ ਉਹਨਾਂ ਦੇ ਨਿਆਣੇ।
ਹਾਂਜੀ, ਇਹ ਵੀ ਆ ਜਾਂਦੀ ਖੇਡਣ ਨਿਆਣਿਆਂ ਨਾਲ।
ਅੱਛਾ, ਆ ਵੀ ਤੱਤਾ ਹੀ ਲਿਆ ਤੇ ਤੈਨੂੰ ਆਖਿਆ ਭੋਰਾ ਠੰਡਾ, ਸਾਡੇ ਤਾਂ ਫਰਿੱਜ ਵੀ ਹੈ ਨੀ ਗੀ, ਹੁਣ ਲਿਆਉਣੀ ਆ ਚਾਰ ਕੁ ਟੋਕਰੇ ਹੋਰ ਵੇਚ ਲੈਂਦੇ ਪਾਥੀਆਂ ਦੇ ਤੇ ਮੇਰਾ 2000 ਰੁਪਈਆ ਜਮਾ ਹੋਇਆ ਸੀ ਤੇ ਥੋੜਾ ਜਿਹਾ ਹੋਰ ਚੱਲਦੀ ਫਰਿੱਜ ਮਿਲਦੀ ਆ ਤੇ ਮੈਂ ਚਾਰ ਕੁ ਟੋਕਰੇ ਵੇਚ ਕੇ ਆ ਕੇ ਸੂਟ ਨਾ ਦੋ ਬਣਾਉਂਗੀ ਤੇ ਸਰ ਜੂਗਾ ਤੇ ਉਹੀ ਲੈਣੀ ਫਰਿੱਜ ਲੈਣੀ ਮੈਂ।
ਦੀਦੀ, ਅਸੀਂ ਨਿਆਣੇ ਕਰਕੇ ਬਰਫ ਹੀ ਨਹੀਂ ਪਾਈ ਦੀ, ਆਰਓ ਦਾ ਹੀ ਪੀਦਾ ਨਾ, ਬਰਫ ਨਹੀਂ ਪਾਈ ਦੀ।
ਤੇ ਮੈਨੂੰ ਬਰਫ਼ ਦੇ ਦਿਆ ਕਰੀ, ਮੈਂ ਰੋਜ਼ ਦੋ ਕੌਲੇ ਖੜਦੀ ਆ। ਨਹੀਂ ਮੇਰੇ ਨਾਲ ਗੱਲ ਸੁਣੀ, ਮੈਂ ਨਹੀਂ ਤੇਰੇ ਨਾਲ ਗੱਲ ਕਰੂੰ, ਤੇਰੇ ਨਾਲ ਹੀ ਬਾਨੀ ਆ।
ਹਾਂਜੀ।
ਮੈਨੂੰ ਥੋੜੇ ਜਿਹੇ ਪੈਸੇ ਜੋੜੇ ਆ ਮੈਂ ਗੋਹੇ ਤੋਂ, ਤੇ ਥੋੜੇ ਜਿਹੇ ਹੋਰ ਦੇ ਦੇ ਮੈਨੂੰ।
ਨਹੀਂ ਦੀਦੀ, ਪੈਸੇ ਪੂਹੇ ਦੀ ਗੱਲ ਝੂਠੀ, ਪੈਸੇ ਪੂਹੇ ਨਹੀਂ ਹੈਗੇ ਬਚਿੱਤਰ।
ਆਹੀ 10,000 ਦੇ ਦੇ, ਮੇਰੇ ਥੋੜੇ ਜਿਹੇ ਹੈਗੇ ਆ ਕਿ ਮੈਂ ਤੈਨੂੰ ਗੋਹਾ ਵੇਚ ਕੇ ਤੇ ਮੈਂ ਦੇ ਦੇਣੇ, ਪਾਥੀਆਂ ਥੋੜੀਆਂ ਰਹਿ ਗਈਆਂ, ਵਿਕ ਜਾਣੀਆਂ ਤੇ ਮੈਂ ਤੈਨੂੰ ਪੈਸੇ ਮੋੜ ਦੇਣੇ।
ਥੱਲੇ ਤਾਰ ਦੋ ਰੋਣ।
ਤੂੰ ਤੇ ਐਂ ਕਰਦੀ ਜਿਵੇਂ ਮੈਂ ਘਰ ਛੱਡ ਜਾਣਾ ਤੇਰੇ 10,000 ਰੁਪਏ ਪਿੱਛੇ।
ਦੀਦੀ, ਘਰ ਛੱਡਣ ਦੀ ਥੋੜੀ ਗੱਲ, ਜਦੋਂ ਮਿਲਣੇ ਨਹੀਂ, ਮੈਨੂੰ ਪਤਾ ਨਾ ਬਚਿੱਤਰ ਨੇ ਨਾ ਕਰ ਦੇਣੀ, ਫਿਰ ਮੈਂ ਤੈਨੂੰ ਤਿੰਨਾਂ ਵਿੱਚੋਂ ਝੂਠਾ ਲਾਰਾ ਲਾ ਦਾਂਗੀ, ਦੇ ਦੂਗੀ ਪੈਸੇ।
ਚੱਲ ਨੀ ਰਹਿਣ ਦੇ, ਤੇਰੀ ਮਰਜ਼ੀ। ਚੱਲ ਥੋੜੇ ਜਿਹੇ ਦੇ ਦਿੰਦੀ, 2000 ਹੀ ਦੇ ਦੇ।
ਤੁਸੀਂ ਪੈਸੇ ਚੱਲ ਮੈਂ ਵੇਖੂੰਗੀ, ਜੇ ਹੋਣਗੇ ਤਾਂ ਫਿਰ ਦੇ ਦੂੰਗੀ।
ਆਹੋ ਥੋੜੇ ਜਿਹੇ ਦੇ ਦੇ, ਮੈਂ ਤੈਨੂੰ ਤਿੰਨਾਂ ਕੁ ਦਿਨਾਂ ਚ ਬਸ ਮੇਰੇ ਪਾਥੀਆਂ ਉਹ ਆਏ ਸੀ ਗਾਹਕ, ਉਹਨਾਂ ਲੈ ਜਾਣੀਆਂ ਤਿੰਨ ਚਾਰ ਟੋਕਰੇ, ਬਥੇਰੇ ਹੋ ਜਾਣੇ, ਕੁਛ ਪਏ ਆ ਉਹ ਮੈਂ ਜੋੜੇ ਆ ਤੇ ਕੋਈ ਨੀ।
ਠੀਕ, ਤੁਸੀਂ ਕੀ ਲਿਆਉਣਾ ਪੈਸਿਆਂ ਦਾ?
ਨੀ ਮੈਂ ਤੈਨੂੰ ਆਖਣ ਨਹੀਂ, ਮੇਰਾ ਠੰਡਾ ਪਾਣੀ ਫਰਿੱਜ ਹੈ ਨੀ ਗੀ, ਉਹ ਪੈਸੇ ਪਾ ਕੇ ਤੇ ਮੈਂ ਲਿਆਉਂਗੀ ਤੇ ਉਹਨੇ ਦਿਨ ਮੈਨੂੰ ਥੋੜੇ ਦੋ ਕਬਲੇ ਦੇ ਦਿਆ ਕਰ।
ਅੱਛਾ, ਫਰਿੱਜ ਲਿਆਉਣੀ। ਠੀਕ ਆ, ਫਰਿੱਜ ਲਿਆਉਣੀ ਤਾਂ ਫਰਿੱਜ ਐਡੀ ਮਹਿੰਗੀ ਲਿਆਉਣੀ ਤੇ ਦਹਾਂ ਦੀ ਬਰਫ ਲੈ ਆਇਆ ਕਰ ਉੱਥੇ ਰੋਜ਼।
ਹਾਏ ਹਾਏ, ਮੈਂ ਤਾਂ ਜਾਨ ਨੀ ਹੈਗੀ, ਮੈਂ ਠੰਡਾ ਪਾਣੀ ਨੀ ਪੀਣਾ। ਮੈਂ ਤੇਰੇ ਰੋਜ਼ ਹੀ ਕਦੀ ਉਧਰੋਂ ਮੰਗਦੀ, ਕਦੀ ਉਧਰੋਂ, ਸਾਰੀਆਂ ਗੱਲਾਂ ਕਰਦੀਆਂ, ਬਾਅਦ ਚ ਕਹਿੰਦੀਆਂ ਸੂਟ ਤੇ ਵੰਨ ਸੋਨੇ ਪਾਉਂਦੀ ਆ।
ਅੱਛਾ, ਫਰਿੱਜ ਲਿਆਉਣੀ ਆ। ਇੰਨੀ ਮਹਿੰਗੀ ਫਰਿੱਜ ਤੇ
ਤੇ ਫਿਰ ਸੂਟ ਤੈਨੂੰ ਪਤਾ ਮੈਂ ਤੈਨੂੰ ਹੁਣ ਤੇਰੇ ਸਾਹਮਣੇ ਵਿਖਾਈ ਕਿ ਕਿੰਨਾ ਗੋਹਾ ਵਾ ਜਿਹੜਾ ਪੱਥਦੀ ਰੋਜ਼।
ਇੰਨੀ ਫਰਿੱਜ ਮਹਿੰਗੀ ਲੈਣੀ ਏ ਤੇ ਉਹੀ ਤੂੰ ਰੈਂਟ ਤੇ ਫਰਿੱਜ ਲੈ ਆ, ਸਿਆਲ ਲੰਘ ਕੇ ਤੇ ਉਹਨਾਂ ਨੂੰ ਦੇ ਦੀ।
ਅੱਛਾ, ਰੈਂਟ ਤੇ ਵੀ ਮਿਲ ਜਾਂਦੀ ਆ?
ਹੋਰ ਸਭ ਕੁਛ ਰੈਂਟ ਤੇ ਮਿਲ ਜਾਂਦਾ, ਲੈਣ ਵਾਲੀ ਬਣ ਤੂੰ।
ਚਲ ਵੇ ਕਿਸ਼ਤਾਂ ਤੇ ਮਿਲਦੀ ਹੋਵੇ ਨਾ, ਫਿਰ ਇੱਕ ਤੇ ਆਖਦੇ ਨਾ ਉਹ ਉਤਾਰੀਏ ਥੋੜੇ ਥੋੜੇ ਪੈਸੇ ਤੋਂ ਵੀ ਮਿਲ ਜਾਂਦੀ।
ਨਹੀਂ ਦੀਦੀ, ਰੈਂਟ ਤੇ ਵੀ ਸਾਰਾ ਕੁਛ ਮਿਲ ਜਾਂਦਾ ਹੈ। ਤੁਸੀਂ ਗੱਲ ਕਰੋ ਤਾਂ ਬਚਿੱਤਰ ਨਾਲ ਗੱਲ ਕਰਾ ਕੇ ਤੇ ਮੁਕਾ ਦਿੰਨੀ।
ਅੱਛਾ, ਹਾਏ ਨੀ ਥੋੜੇ ਜਿਹੇ ਏਸੀ ਵਾਲੇ ਅੰਦਰ ਬਹਿ ਲੈਂਦੀ ਤੇ ਠੰਡੀ ਜਿਹੀ ਹਵਾ ਲੱਗ ਜਾਣੀ, ਬਹੁਤ ਗਰਮੀ ਲੱਗਣ ਡਈ।
ਏਸੀ ਦੀਦੀ ਅਸੀਂ ਦੁਪਹਿਰੇ ਚਲਾਉਂਦੇ ਨੀ ਨਾ, ਨਿਆਣੇ ਬਿਮਾਰ ਹੋ ਜਾਂਦੇ, ਝੱਟ ਹੀ ਚਲਾਈਦਾ ਹੀ ਨੀ ਆ। ਨਾਲੇ ਜੋ ਗੋਹੇ ਵਾਲੇ ਪੈਰ ਸਾਰੇ ਅੰਦਰ ਜਾਣੇ, ਪਤਾ ਕਿੰਨੀ ਸਮੈਲ ਆਉਣੀ ਅੱਗੇ ਮੇਰੇ ਹੱਥਾਂ 'ਚ ਸਮੈਲ ਨਹੀਂ ਜਾ।
ਅੱਛਾ, ਹਾਂ ਨੀ ਕਿੱਥੇ ਲੱਗਾ ਗੋਹਾ ਇੰਨਾ ਕੁ ਤੇ ਮੈਂ ਅੱਗੇ ਨੀ ਬਚਿੱਤਰ ਨੀ ਇੰਨਾ ਕਰਦਾ ਹੁੰਦਾ। ਤੇ ਚੱਲ ਤੂੰ ਵੀ ਆ ਜਾ ਕਰ ਥੋੜਾ ਬਾਤਾ, ਚੱਲ ਮੇਰੇ ਕੋਲ ਉਦਾਂ ਬਹਿ ਖਲੋ ਆਇਆ ਕਰ। ਫਿਰ ਤੂੰ ਆਖਣਾ ਮੈਂ ਠੰਡੇ ਥਾਂ ਨੀ, ਮੈਨੂੰ ਚੱਲ ਪਾ ਲੈ ਆਉਂਦੇ ਥੋੜਾ ਬਾਤਾ ਕੋਈ ਪੱਖਾ ਪੁੱਖਾ ਕੂਲਰ ਮੰਗਾਉਣੀ ਐ ਏਸੀ।
ਜਦੋਂ ਸਿਆਲ ਆਊ ਫਿਰ ਆਇਆ। ਚੰਗਾ ਫਿਰ, ਮੈਨੂੰ ਬੜੇ ਕੰਮ ਹੀ ਹੈ, ਨਿਆਣੇ ਭਾਵੇਂ ਮੇਰੇ ਰੋਂਦੇ ਹੋਣ, ਤੇਰੇ ਨਾਲ ਆਰੇ ਲੱਗੇ ਕਦੋਂ ਦੇ।
ਚੱਲ ਜਾ, ਮੈਂ ਵੀ ਚੱਲੀ, ਮੈਂ ਕਿਹੜਾ ਤੇਰੇ ਵਾਸਤੇ ਵਿਹਲੀ ਆਂ। ਚਾਰ ਚਾਰ ਦਿਨ ਹੈਗੀ, ਮੈਂ ਕਿਹਾ ਚੱਲ ਜਿਹੜਾ ਕੰਮ ਕਰਾਉਣੀ ਹੋਈ ਸਹੀ। ਬਹੁਤ ਨਿਆਣੇ ਪਤਾ ਨੀ ਕਿੱਥੇ ਈ।